ਕੈਂਪ ਵੀ ਆ ਗਿਆ ਲੱਗਦਾ ਮੈਂ ਜਿੱਥੇ ਦੇਖ ਦੂੰ ਕੀ ਕਹਿਣਾ ਚਾਹੁੰਦਾ ਇਹ ਦੇਖੋ ਬੜੀ ਬੜਾ ਭਾਂਗਾ ਪਰਿਆਤੇ ਨੇ ਹੈਗਾ ਕਿ ਪਿੰਡ ਚ ਨੰਨਵਾਣਾ ਚ ਮੈਂ ਪਹਿਲੀ ਵਾਰ ਆਇਆ ਔਰ ਇਨਾ ਉਤਸਾਹਿਤ ਸੇ ਲੋਕਾਂ ਵਿੱਚ ਕਿ ਕੈਂਪ ਚ ਜੀਯੂਤ 올ਡੇਸ ਲੋਕ ਸਾਡੀਆਂ ਪੈਣਾ ਬਜ਼ੁਰਗ ਸਾਰੇ ਇੱਕਦਮ ਖਚਾਖਾ ਨਾਲ ਭਰਿਆ ਹੋਇਆ ਸਾਰਾ ਨੇ ਇਹ ਜੋ ਜੋ ਕੁਝ ਕਰਵਾ ਸਕਦੇ ਕਰਵਾਇਆ ਸੀਗਾ ਬੜਾ ਚੰਗਾ ਲੱਗਿਆ ਕਿ ਸਾਡੇ ਇੱਕ ਭਰਾ ਮਨਦੀਪ ਜੀ ਉਹਨਾਂ ਦੀ ਪੈਨਾ ਮਨਦੀਪ ਦਾ ਐਕਸੀਡੈਂਟ 'ਚ ਉਹਨਾਂ ਦੀ ਡੈਥ ਹੋ ਗਈ ਦੀ ਉਹਨਾਂ ਦੀ ਜਾਂਚ 'ਤੇ ਕੈਂਪ ਲਗਵਾਇਆ ਗਿਆ ਹੈ ਔਰ ਸਾਡੀ ਇੱਕ ਸੰਸਾ ਸਾਡੇ ਫਖਰ ਸਿੰਘ ਰੰਗ ਕਰਦੇ ਨੇ ਹਰ ਬੱਦ ਦਾ ਇਹ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਉਮੀਦ ਕਰਦਾ ਕਿ ਇਹ ਕੈਂਪ ਨੂੰ ਸਿਰਫ ਕੈਂਪ ਦੇ ਤੌਰ ਤੇ ਨਹੀਂ ਦਿਖਾਇਆ ਜਾਏ ਔਰ ਸਾਰੇ ਦਾ ਵਾਈਟ ਮੈਡੀਕਲ ਕਾਲਜ ਐਂਡ ਹਸਪੀਟਲ ਬੁੰਗਲ ਪਠਾਨਕੋਟ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ ਆ ਆਪਣਾ ਇਲਾਜ ਕਰਵਾਓ ਔਰ ਸਾਰੇ ਆਵਾਸੇ ਖੁਸ਼ਖਬੀ ਦੀ ਗੱਲ ਅੱਜ ਇਹ ਹੈ ਕਿ ਜਿਹੜੇ 70 ਸਾਲ ਦੇ ਬਜ਼ੁਰਗ ਹੈਗੇ ਨੇ ਉਹ ਮੀਰ ਹੋਏ ਗਰੀਬ ਹੋਏ ਕਿਸੇ ਵੀ ਕੌਮ ਦਾ ਹੋਏ ਉਹਨੂੰ ਇੱਕ ਪਰਿਵਾਰ ਦੀ ਤਰ੍ਹਾਂ ਉਹਦਾ ਲਾਜ ਕੀਤਾ ਜਾਏਗਾ ਉਹ ਇੱਕ ਦਿਨ ਲੱਗੇ 10 ਦਿਨ ਲੱਗਣ ਮਹੀਨਾ ਲੱਗੇ 2 ਮਹੀਨਾ ਲੱਗੇ 1 ਰੁਪਿਆਨੇ ਲੱਗੇਗਾ ਚੰਗਾ ਖਾਣਾ ਮਿਲੇਗਾ ਚੰਗੀਆਂ ਦਵਾਈਆਂ ਮਿਲेंगी ਸੰਗੇ ਡਾਕਟਰ ਹੈ ਔਰ ਸਭ ਤੋਂ ਵੱਡਾ ਹਸਪੀਟਲ ਹੈ ਮੈਂ ਇਸ ਵਾਸਤੇ ਬੇਨਤੀ ਕਰਾਂਗਾ ਕਿ ਜੋ ਕੁਛ ਆਈ ਤੁਸੀਂ ਦੇਖ ਰਹੇ ਹੋ ਇਹਦਾ ਫਾਇਦਾ ਲਓ ਔਰ ਆਉਣ ਵਾਲੇ ਸਮੇਂ ਤੇ ਮੈਡੀਕਲ ਕਹਿੰਦਾ ਮਰੀਜ਼ ਨੂੰ ਬੱਸ ਕਿਲਾਸ ਹੋਵੇ ਚਾਹੇ ਗੁਰਦਾਸਪੁਰ ਵਾਸੀਆਂ ਨੂੰ ਕੀ ਮੈਸੇਜ ਹਰ ਸਾਲ ਯਾਰ ਇਹ ਪਾਸ ਨਿਊਜ਼ ਨੂੰ ਪਤਲੀ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਪ੍ਰਾਈਵੇਟ ਹਸਪਤਾਲ ਜਿਹੜੇ ਤੁਸੀਂ ਡਰਦੇ ਰਹਿੰਦੇ ਹੋ ਕਿ ਲਾਜ ਬਹੁਤ ਪੈਸੇ ਲੱਗਦੇ ਨੇ ਲੱਖਾਂ ਰੁਪਏ ਲੱਗਦੇ ਨੇ ਬਿਮਾਰ ਹੋ ਕੇ ਤੁਸੀਂ ਘਰਾਂ 'ਚ ਬੈਠੇ ਰਹਿੰਦੇ ਹੋ ਉਹ ਚੇਤੋ ਬਾਹਰ ਨਿਕਲੋ ਦਾ ਵਾਈਟ ਮੈਡੀਕਲ ਕਾਲਜ ਦਾ ਬਿੱਲ ਹਜ਼ਾਰਾਂ ਵਿੱਚ ਹੀ ਹੋਏਗਾ ਕਦੇ ਲੱਖਾਂ ਵਿੱਚ ਨਹੀਂ ਹੋਏਗਾ ਤੇ ਜਿਹੜਾ ਫੋੜ ਨਹੀਂ ਕਰ ਸਕਦਾ ਉਹਦਾ ਵੀ ਇਲਾਜ ਕਰਾਂਗੇ ਇਹ ਮੈਂ ਤੁਹਾਨੂੰ ਕਹਿ ਸਕਣਾ ਇਹ ਗੁਰਦਾਸਪੁਰ ਦੇ ਹਰ ਮੇਰੇ ਭਰਾ ਭੈਣ ਵਾਸਤੇ ਮੈਸੇਜ ਹੈ ਬਹੁਤ ਬਹੁਤ ਧੰਨਵਾਦ ਸਰ ਮੈਂ ਮਨਦੀਪ ਸਿੰਘ ਪਿੰਡ ਝੰਡਾ ਲਬਾਣਾ ਜ਼ਿਲ੍ਹਾ ਗੁਰਦਾਸਪੁਰ ਇਹ ਜਿਹੜਾ ਕੈਂਪ ਹੈ ਸਾਡੀ ਭੈਣ ਅਮਨਦੀਪ ਕੌਰ ਜਿਹਦੀ ਕੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ 2 ਅਕਤੂਬਰ 2024 ਨੂੰ ਉਹਦੇ ਸੰਦਰਭ ਦੇ ਵਿੱਚ ਇੱਕ ਐਕਸੀਡੈਂਟ ਚੇਤਨਾ ਕੈਂਪ ਲਗਾਇਆ ਗਿਆ ਜੀ ਇਹ ਚੇਤਨਾ ਕੈਂਪ ਦੇ ਵਿੱਚ ਜਿੰਨੇ ਵੀ ਸਾਡੇ ਇਲਾਕੇ ਦੇ ਸੱਜਣ ਮੋਹਤਵਾਰ ਬੰਦੇ ਕਾਲੂ ਸਾਹਿਬ ਫੋਰਸ ਇਲਾਕੇ ਦੇ ਸਾਰੇ ਸਰਪੰਚ ਸਾਹਿਬ ਸਾਰੀ ਜਨਤਾ ਜਿਹੜੀ ਕਾਫੀ ਹੱਦ ਤੱਕ ਇਹਦਾ ਯੋਗਦਾਨ ਦਿੱਤਾ ਮੈਂ ਸਾਰਿਆਂ ਦਾ ਜੀ ਇੱਥੇ ਆਉਣ ਤੇ ਜੀ ਆਇਆਂ ਨੂੰ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਸ਼ਿਰਕਤ ਕੀਤੀ ਹੈ ਸਪੈਸ਼ਲੀ ਸਵਰਨ ਸਲਾਰੀਆ ਜੀ ਉਹਨਾਂ ਦੇ ਹਸਪੀਟਲ ਜਿਹੜਾ ਵਾਈਟ ਮੈਡੀਕਲ ਕਾਲਜ ਉਹ ਆਪ ਇੱਥੇ ਆਏ ਹੈ ਉਹਨਾਂ ਦੀ ਸਾਰੀ ਟੀਮ ਇੱਥੇ ਆਈ ਹੈ ਚਾਰ ਤੋਂ ਪੰਜ ਜਿਹੜੇ ਵੱਖਰੇ ਵੱਖਰੇ ਕੈਂਪ ਲਗਾਏ ਗਏ ਆ ਬਹੁਤ ਹੀ ਜਰੀ ਪਬਲਿਕ ਨੇ ਜਿਹੜੀ ਆਪਣਾ ਆਪਣਾ ਫਾਇਦਾ ਲਿਆ ਸਾਰਿਆਂ ਨੇ ਤੇ ਇਹ ਚੀਜ਼ ਦਾ ਬਹੁਤ ਸ਼ੁਕਰ ਦਾਤਾ ਕਰਦੇ ਆ ਸਰਬੰਦ ਦਾ ਭਲਾ ਚੈਰੀਟੇਬਲ ਟਰਸ ਡੀਨਾ ਨਗਰ ਬਚਿੱਤਰ ਸਿੰਘ ਬਿੱਕਾ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਸਾਰੀ ਮੁਹਿੰਮ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਸਾਡੀ ਜਿਹੜੀ ਬੇਨਤੀ ਲਾਸਟ ਵਿੱਚ ਮੇਰੀ ਇਹੋ ਹੀ ਹੈ ਕਿ ਇਹਨਾਂ ਇਦਾਂ ਦੇ ਜਾਗਰੂਕਤਾ ਕੈਂਪ ਜਿਹੜੇ ਲਗਾਏ ਜਾਣ ਹਰ ਪਿੰਡ ਹਰ ਘਰ ਦੇ ਵਿੱਚ ਲਗਾਏ ਜਾਣ ਤਾਂ ਜੋ ਰੋਡ ਐਕਸੀਡੈਂਟਾਂ ਦੇ ਵਿੱਚ ਜਿਹੜੀਆਂ ਮੌਤ ਹੋ ਰਹੀ ਹੈ ਉਸ ਨੂੰ ਠੱਲ ਪਾਈ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੱਪੀ ਆਇਆ ਕਿ ਤੁਹਾਡਾ ਮੇਰਾ ਨਾਮ ਸਰ ਜਸਵੀਰ ਸਿੰਘ ਹੈਗਾ ਜੀ ਅੱਜ ਮੈਡੀਕਲ ਜਿਹੜਾ ਫੋਨਡਰ ਕੈਂਪ ਲਗਿਆ ਸੀ ਕਿੰਨੇ ਕੁ ਲੋਕਾਂ ਨੇ ਤੁਹਾਡਾ ਇੱਥੇ ਸਰ ਅੱਜ 40 ਦੇ ਤਕਰੀਬ ਜਿਹੜਾ ਹੈਗਾ ਤਕਰੀਬਨ ਲੋਕਾਂ ਨੇ ਬਲੱਡ ਡੋਨੇਸ਼ਨ ਕੀਤੀ ਹੈਗੀ ਹੈ ਤੇ ਜੇ ਹੈ ਕਿ ਦੋ ਬਲੱਡ ਬੈਂਕ ਦੀਆਂ ਟੀਮ ਆਈਆਂ ਸੀ ਇੱਕ ਚਿੰਤਪੁਰਨੀ ਮੈਡੀਕਲ ਕਾਲਜ ਦੀ ਔਰ ਇੱਕ ਰਾਜ ਹਸਪੀਟਲ ਬਲੱਡ ਸੈਂਟਰ ਤੋਂ ਆਈ ਸੀ ਜਿੰਨੇ ਦਾ ਮਗਾਰਾ ਰਿਆ ਲੋਕਾਂ ਦਾ ਬਹੁਤ ਵਧੀਆ ਸਰ ਇੱਥੇ ਵਲੰਟੀਅਰ ਬਲੱਡ ਡੋਨੇਸ਼ਨ ਹੋਈ ਹੈ ਲੋਕਾਂ ਨੇ ਬਹੁਤ ਵਧੀਆ ਵੱਧ ਚੜ ਕੇ ਹਿੱਸਾ ਲਿਆ ਸਰ ਕੀ ਕਹਣਾ ਚਾਹੋਗੇ ਸੁਨੇਹਾ ਕੀਆ ਤੁਹਾਡਾ ਲੋਕਾਂ ਨੇ ਸਾਡਾ ਇਹ ਸੁਨੇਹਾ ਹੈ ਸਰ ਕਿ ਜਿਆਦਾ ਜਿਆਦਾ ਵਲੰਟੀਅਰ ਬਲੱਡ ਡੋਨੇਸ਼ਨ ਹੋਣੀ ਚਾਹੀਦੀ ਹੈ ਤਾਂ ਜੋ ਜ਼ਰੂਰਤ ਪੈਣ ਤੇ ਕਿਸੇ ਨੂੰ ਵੀ ਬਲੱਡ ਦੇ ਕਰਕੇ ਕਿਸੇ ਦੀ ਜਾਨ ਨਾ ਜਾ ਸਕੇ ਕਿਸੇ ਦਾ ਐਕਸੀਡੈਂਟ ਹੁੰਦਾ ਜਾਂ ਕੋਈ ਡਿਲੀਵਰੀ ਪੇਸ਼ੈਂਟ ਹੈ ਤੋਂ ਉਹਨਾਂ ਦਾ ਇਸ ਇਹ ਨਾਲ ਕਦੀ ਕਮੀ ਮਹਿਸੂਸ ਨਹੀਂ ਹੋਣੀ ਚਾਹੀਦੀ ਜੇ ਆਪਾਂ ਵਲੰਟੀਅਰ ਬਲੱਡ ਡੋਨੇਸ਼ਨ ਕਰਦੇ ਆਂ ਫੇਰ ਇਹ ਚੀਜ਼ ਪੋਸੀਬਲ ਹੋ ਸਕਦੀ ਹੈ ਸਰ ਠੀਕ ਹੈ